ਨੀਟ ਔਰ ਜੇਈ ਲਈ ਸਪੈਸ਼ਲ ਕੋਚਿੰਗ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਆ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਦੋ ਸਾਲਾਂ 'ਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ, ਜਦਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੇਰਾ ਨਾਮ ਸਿਮਰਨਜੀਤ ਕੌਰ ਹੈ ਔਰ ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ ਜੇਈਈ, ਨੀਟ, ਯੂਪੀਐਸਸੀ ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਨੇ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਕਹਿੰਦੇ ਗੈਰਾਂ ਦੇ ਨਹੀਂ ਸਿਰ ਤੇ ਹੁੰਦੀਆਂ ਸਰਦਾਰੀਆਂ, ਆਪਣੇ ਪੱਟਾਂ ਦੇ ਵਿੱਚ ਵੀ ਜਾਨ ਚਾਹੀਦੀ। ਇਹੋ ਜਿਹਾ ਇੱਕ ਮੁੰਡਾ ਜਲੰਧਰ ਦਾ ਰਹਿਣ ਵਾਲਾ, ਜਿਹੜਾ ਅਮਰੀਕਾ ਤੋਂ ਸਿਲਵਰ ਜਿੱਤ ਕੇ ਆਇਆ, ਸਾਡੇ ਨਾਲ ਹੈ। Punjab ਦਾ ਵੀ ਨਾਮ ਰੋਸ਼ਨ ਕੀਤਾ, ਹਿੰਦੁਸਤਾਨ ਦਾ ਨਾਮ ਵੀ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਜਲੰਧਰ ਦੇ ਅ, ਨਾਮ ਵੀ ਇੱਕ ਸਿਲਵਰ ਮੈਡਲ ਜੜ ਦਿੱਤਾ। ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ, ਕੀ ਨਾਮ ਪਹਿਲਾਂ ਤਾਂ ਤੁਸੀਂ?
ਅਹ ਮੇਰਾ ਨਾਮ ਮੋਹਿਤ ਦੁੱਗ ਹੈ। ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ, ਜਿਹੜਾ ਮੈਨੂੰ ਮੌਕਾ ਦਿੱਤਾ ਆਪਣੀ ਸਟੋਰੀ ਸੁਣਾਉਣ ਦਾ।
ਕਿਵੇਂ ਸ਼ੌਂਕ ਕਿੱਦਾਂ ਪਿਆ? ਇੱਕ ਹੁੰਦਾ ਨਾ, ਇੱਕ ਏਮ ਹੁੰਦਾ ਆ ਵੀ ਮੈਂ ਯਾਰ ਵੱਡਾ ਹੋ ਕੇ ਆਹ ਹੀ ਬਣਨਾ ਆ। ਕਿਵੇਂ ਸਟੋਰੀ ਸਮਝਾਓ ਕਿ ਆਪ ਡਿੱਠੀ ਕੀ ਹੈਗਾ, ਕੀ ਤੁਹਾਡਾ ਏਮ, ਕਿਦੋਂ ਅਹ, ਕਦੋਂ ਤੋਂ ਆਸ ਬੱਝੀ ਵੀ ਯਾਰ ਮੈਂ ਤਾਂ ਬਾਡੀ ਬਿਲਡਰ ਹੀ ਬਣਨਾ?
ਨਹੀਂ, ਇੱਦਾਂ ਦਾ ਮੇਰਾ ਸ਼ੁਰੂ ਤੋਂ ਕੋਈ ਏਮ ਨਹੀਂ ਸੀਗਾ। ਦੋ ਹਜ਼ਾਰ ਤੇਰਾਂ ਦੀ ਗੱਲ ਹੈ ਜਦੋਂ ਮੈਂ ਜਿਮ ਸਟਾਰਟ ਕੀਤਾ। ਉਦੋਂ ਤਾਂ ਜਸਟ ਇੰਨਾ ਏਮ ਸੀਗਾ ਕਿ ਵੀ ਉਦੋਂ ਮੈਂ ਪਤਲਾ ਜਿਹਾ ਹੁੰਦਾ ਸੀਗਾ ਕਿ ਥੋੜੀ ਫਿਜ਼ੀਕ ਬਣਾਈ ਹੈ, ਜਿੱਦਾਂ ਆਪਾਂ ਐਕਟਰਸ ਦੇਖਦੇ ਹਾਂ ਬਾਲੀਵੁੱਡ 'ਚ ਜਾਂ ਹਾਲੀਵੁੱਡ 'ਚ, ਉਹਨਾਂ ਦੀ ਬਾਡੀ ਹੁੰਦੀ ਹੈ, ਤੇ ਮੇਰਾ ਇਹ ਏਮ ਸੀਗਾ ਤੇ ਮੈਂ ਸ਼ੁਰੂ ਕੀਤਾ। ਫਿਰ
ਰੀਲਾਂ ਰੀਲਾਂ ਦੇਖ ਦੇਖ ਕੇ ਰੀਅਲ ਸਟੋਰੀ ਤਿਆਰ ਕਰ ਲਈ।
ਕਹਿ ਸਕਦੇ ਹੋ। ਤੇ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਅਠਾਰਾਂ ਜਾ ਕੇ ਜਦੋਂ ਮੈਨੂੰ ਲੋਕਾਂ ਨੇ ਸੁਜੈਸਟ ਕਰਨਾ ਸ਼ੁਰੂ ਕੀਤਾ ਕਿ ਤੇਰੀ ਪਾਵਰ ਜ਼ਿਆਦਾ ਹੈ, ਤੂੰ ਕੋਈ ਸਟਰੈਂਥ ਗੇਮ ਜਾ ਸਕਦਾ ਹੈ, ਫਿਰ ਮੈਂ ਵੀ ਟਰਾਈ ਕੀਤੀ ਇੱਧਰ ਉੱਧਰ ਦੇਖ ਕੇ ਕਿ ਕੋਈ ਤੋਂ ਲਿੰਕ ਮਿਲ ਜਾਏ, ਬਟ ਉਸ ਟਾਈਮ ਮੈਨੂੰ ਕੋਈ ਲਿੰਕ ਨਾ ਮਿਲਣ ਕਰਕੇ ਫਿਰ ਰਹਿ ਗਿਆ। ਫਿਰ ਦੋ ਹਜ਼ਾਰ ਬਾਈ ਚ ਮੈਨੂੰ ਕੋਈ ਇੰਸਟਾਗ੍ਰਾਮ ਤੇ ਇਦਾਂ ਹੀ ਸਟੋਰੀ ਦਿਖੀ ਕਿ ਕਿਤੇ ਕੰਪੀਟੀਸ਼ਨ ਹੋ ਰਿਹਾ, ਅੰਬਾਲਾ ਵਿੱਚ ਕੰਪੀਟੀਸ਼ਨ ਸੀਗਾ ਸਟੇਟ ਲੈਵਲ ਦਾ ਕੋਈ ਪ੍ਰਾਈਵੇਟ, ਤੋਂ ਮੈਂ ਫਿਰ ਚਲਾ ਗਿਆ।
ਫਿਰ ਗਏ? ਅੱਛਾ,
ਮੈਂ ਚਲੋ ਟਰਾਈ ਕਰ ਲੈਂਦੇ ਹਾਂ, ਕਿ ਤਿਆਰੀ ਤਾਂ ਹੈ ਨਹੀਂ ਸੀ, ਉੱਦਾਂ ਹੀ ਸੀਗਾ, ਨਾਰਮਲ ਜਿਮ ਤਾਂ ਕਰਦਾ ਸੀ। ਫਿਰ ਮੈਂ ਗਿਆ ਤੇ ਖੇਲਿਆ ਤੇ ਉੱਥੇ ਮੈਂ ਬੈਂਚ ਪ੍ਰੈਸ ਖੇਲੀ ਤੇ ਇੱਕ ਸੌ ਚਾਲੀ ਕਿਲੋ ਦੀ ਬੈਂਚ ਪ੍ਰੈਸ ਲਗਾਈ
ਫਿਰ ਪੰਜਾਬੀਆਂ ਨੇ ਹਰਿਆਣੇ ਜਾ ਕੇ ਫੱਟੇ ਚੱਕ ਦਿੱਤੇ।
ਤੇ ਉੱਥੇ ਮੇਰਾ ਥਰਡ ਮੈਡਲ ਆ ਗਿਆ।
ਚਲੋ, ਆਸ ਵੱਜ ਗਈ।
ਪਰ ਫਿਰ ਹਾਂ, ਫਿਰ ਜਦੋਂ ਥਰਡ ਮੈਡਲ ਆਇਆ, ਫਿਰ ਮੈਂ ਬੜਾ ਮੋਟੀਵੇਟ ਹੋਇਆ ਕਿ ਮੈਂ ਤਾਂ ਉੱਦਾਂ ਹੀ ਆਇਆ ਸੀਗਾ ਤਾਂ ਤਾਂ ਵੀ ਮੈਡਲ ਆ ਗਿਆ, ਦਸ ਬਾਰਾਂ ਬੰਦਿਆਂ ਦੇ ਹਰਾ ਕੇ ਮੈਂ ਜਿੱਤ ਲਿਆ, ਤੇ ਮੈਂ ਜੇ ਪ੍ਰੋਪਰ ਤਿਆਰੀ ਕਰਾਂ ਤੇ ਮੈਂ ਬਹੁਤ ਅੱਗੇ ਤੱਕ ਜਾ ਸਕਦਾ ਹਾਂ।
ਹਾਂ ਹਾਂ,
ਬਸ ਫਿਰ ਮੈਂ ਪ੍ਰੋਪਰ ਤਿਆਰੀ ਸ਼ੁਰੂ ਕੀਤੀ ਹੈ ਤੇ ਤਿੰਨ ਛੇ ਮਹੀਨਿਆਂ ਸਟੇਟ, ਨੈਸ਼ਨਲ ਸਾਰੇ ਜਿੱਤ ਕੇ ਸਾਲ ਦੇ ਵਿੱਚ ਵਿੱਚ ਇੱਕ ਇੰਟਰਨੈਸ਼ਨਲ ਮੈਡਲ ਲੈ ਕੇ ਆਇਆ ਸੀਗਾ ਇੰਗਲੈਂਡ ਤੋਂ, ਲਾਸਟ ਈਅਰ ਅਕਤੂਬਰ 'ਚ।
ਅੱਛਾ, ਹਾਂ,
ਉਦੋਂ ਮੈਂ ਗੋਲਡ ਮੈਡਲ ਲੈ ਕੇ ਆਇਆ ਸੀਗਾ, ਉਹ ਇੱਕ ਸੌ ਸੱਠ ਕੇਜੀ ਦੀ ਬੈਂਚ ਪ੍ਰੈਸ ਲਗਾਈ ਸੀ।
ਐਤਕੀ ਖੁੰਝ ਗਏ ਵੇ ਗੋਲਡ ਤੋਂ,
ਐਤਕੀ ਕੰਪੀਟੀਸ਼ਨ ਥੋੜਾ ਜ਼ਿਆਦਾ ਸੀਗਾ, ਯੂ ਐਸ ਏ 'ਚ ਕੰਪੀਟੀਸ਼ਨ ਥੋੜਾ ਕਹਿੰਦੇ ਜ਼ਿਆਦਾ ਹੁੰਦਾ ਹੈ।
ਟਫ ਸੀ।
ਉਹਦੀ ਸਿਲੈਕਸ਼ਨ ਲਈ ਵੀ ਇੱਕ ਨੈਸ਼ਨਲ ਤੇ ਇੱਕ ਇੰਟਰਨੈਸ਼ਨਲ ਮੈਡਲ ਵੀ ਚਾਹੀਦਾ ਸੀ, ਮੇਰੇ ਕੋਲ ਹੈਗਾ ਸੀਗਾ ਤਾਂ ਮੈਂ ਸਿਲੈਕਟ ਹੋ ਗਿਆ ਤੇ ਵੀਜ਼ਾ ਵੀ ਲੱਗ ਗਿਆ। ਤੇ ਫਿਰ ਮੈਂ ਗਿਆ ਤੇ ਉੱਥੇ ਐਤਕੀ ਮੈਂ ਸਮਾਂ ਪਿਛਲੀ ਵਾਰ ਇੱਕ ਸੌ ਸੱਠ ਲਗਾਈ ਸੀ, ਇਸ ਵਾਰੀ ਇੱਕ ਸੌ ਪੈਂਹਠ ਲਗਾਈ, ਪਰ ਫਿਰ ਵੀ ਸੈਕਿੰਡ ਆਇਆ। ਚਲੋ ਬਾਕੀ ਕੰਪੀਟੀਸ਼ਨ ਹਰ ਜਗ੍ਹਾ ਕਈ ਵਾਰ ਵੱਧ ਜਾਂਦਾ ਹੁੰਦਾ ਹੈ।
ਤੇ ਹੁਣ ਗਾਹਾਂ ਦਾ ਏਮ ਕੀ ਆ? ਜੇ ਕਹਾਂ ਮੈਂ ਗਾਹਾਂ ਜਾ ਕੇ ਗੋਲਡ ਹੀ ਲੈ ਕੇ ਆਉਣੇ ਜਾਂ ਕਿਸੇ ਹੋਰ ਕਿੱਤੇ 'ਚ ਪੈਰ ਰੱਖਣਾ?
ਗਾਂਹ ਮੇਰਾ ਏਮ ਇਹ ਹੈ ਕਿ ਮੈਂ ਫਿਲਹਾਲ ਇੰਟਰਨੈਸ਼ਨਲ ਮੈਡਲ ਦੋ ਲੈ ਚੁੱਕਾ ਹਾਂ ਦੋ ਕੰਟਰੀਆਂ 'ਚੋਂ। ਬਾਕੀ ਜਿੰਨੀ ਕੰਟਰੀਜ਼ ਪਾਵਰ ਲਿਫਟਿੰਗ ਇਸ ਵੇਲੇ ਚੱਲ ਰਹੀ ਹੈ, ਹਰ ਕੰਟਰੀ ਜਾ ਕੇ ਇੱਕ ਵਾਰੀ ਮੈਡਲ ਲੈ ਕੇ ਆਉਣਾ ਹੈ ਤੇ ਉੱਥੇ ਜਾ ਕੇ ਤਿਰੰਗਾ ਲਹਿਰਾਉਣਾ ਹੈ, ਇਹ ਮੇਰਾ ਏਮ ਹੈ।
ਤਿਰੰਗਾ ਲਹਿਰਾਉਣਾ ਆ, ਮੋਹਿਤ ਦਾ ਨਾਮ ਹੋਣਾ ਸਾਰੇ ਪਾਸੇ, ਦੁੱਗ ਦੁੱਗ ਹੋ ਜਾਣੀ ਆ ਹੈ। ਤੇ ਮੈਡਲ ਦੋ ਆ ਗਏ ਆ ਇੰਟਰਨੈਸ਼ਨਲ, ਹੋਰ ਵੀ ਆਸ ਰੱਖੀ ਆ ਕਿ ਇਸ ਕਿੱਤੇ ਤੋਂ ਇਲਾਵਾ ਵੀ ਕੁਝ ਹੋਰ ਕਰਦੇ ਹੋ ਕਿ ਸਿਰਫ ਭਲਵਾਨੀ ਕਰਨੀ ਹੈ?
ਨਹੀਂ ਨਹੀਂ, ਉੱਦਾਂ ਮੈਂ ਪੁੱਡਾ 'ਚ ਐਜ਼ ਅ ਜੇਈ ਕੰਮ ਕਰਦਾ ਹਾਂ, ਜੇ ਡੀ ਏ 'ਚ ਹੈਗਾ ਜੇਈ, ਤੇ ਇਹ ਤਾਂ ਮੇਰਾ ਸਾਈਡ ਇੱਕ ਤਰ੍ਹਾਂ ਦਾ ਸ਼ੌਂਕ ਹੈ ਹੁਣ।
ਅੱਛਾ, ਹੂੰ, ਸ਼ੌਂਕ ਆ।
ਹਾਂਜੀ।
ਤੇ ਸਰਕਾਰੀ ਜੌਬ ਨਾਲ ਕਰਦੇ ਹੋ?
ਸਰਕਾਰੀ ਜੌਬ ਮੇਰੀ ਪਹਿਲਾਂ ਲੱਗੀ ਹੋਈ ਸੀਗੀ, ਮਤਲਬ ਸਪੋਰਟਸ ਤੇ ਨਹੀਂ ਆਇਆ ਮੈਂ ਵੈਸੇ। ਉਹ ਮੈਂ ਦੋ ਹਜ਼ਾਰ ਸਤਾਰਾਂ ਦਾ ਜੁਆਇਨ ਕੀਤਾ ਹੋਇਆ, ਪਾਵਰ ਲਿਫਟਿੰਗ ਉਸ ਤੋਂ ਬਾਅਦ ਸ਼ੁਰੂ ਕੀਤੀ ਹੈ ਮੈਂ।
ਚਲੋ, ਮੈਨੂੰ ਵੀ ਨਹੀਂ ਸੀ ਪਤਾ ਵੀ ਤੁਸੀਂ ਪੰਜਾਬ ਸਰਕਾਰ 'ਚ ਜੇਈ ਲੱਗੇ ਹੋ, ਪਰ ਹੁਣ ਪਤਾ ਲੱਗ ਗਿਆ। ਪਰ ਫਿਰ ਵੀ ਬਹੁਤ ਬਹੁਤ ਵਧਾਈਆਂ ਤੁਹਾਨੂੰ, ਕੰਗ੍ਰੈਚੁਲੇਸ਼ਨਸ।
ਠੀਕ ਹੈ ਜੀ।
ਔਰ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਦਾਂ ਹੀ ਮੱਲਾਂ ਮਾਰਦੇ ਰਹੋ ਤੇ ਪੰਜਾਬ ਤੇ ਜਲੰਧਰ ਦਾ ਐਵੇਂ ਹੀ ਨਾਮ ਜਿਹੜਾ ਹੈਗਾ ਰੋਸ਼ਨ ਕਰਦੇ ਰਹੋ। ਤੇ ਜੇ ਮੈਂ ਜੇਈ ਦੇ ਕਿੱਤੇ ਦੀ ਗੱਲ ਕਰਾਂ, ਇਹਦੇ ਇਹਦੀ ਇਹ ਵੀ ਜੌਬ ਕਾਫੀ ਟਫ ਹੈਗੀ ਮੇਰੇ ਹਿਸਾਬ ਨਾਲ ਦੇਖਿਆ ਜਾਵੇ।
ਹਾਂ, ਇਹਦੇ 'ਚ ਮੇਨ ਟਾਈਮਿੰਗ ਦਾ ਇਸ਼ੂ ਆਉਂਦਾ ਹੈ ਕਿ ਜਿੱਦਾਂ ਜਿੱਦਾਂ ਕਲੈਰੀਕਲ ਆਪਾਂ ਕਹਿ ਦਈਏ ਨਾਈਨ ਟੂ ਫਾਈਵ ਹੋ ਜਾਂਦੀ ਹੈ, ਸਾਡਾ ਓਵਰ ਟਾਈਮ ਵੀ ਲੱਗ ਜਾਂਦਾ, ਕਿਉਂਕਿ ਸਾਡੀ ਸਾਈਟ ਅਗਰ ਚੱਲ ਰਹੀ ਹੈ ਤੇ ਸਾਨੂੰ ਬੈਠਣਾ ਪੈਂਦਾ ਭਾਵੇਂ ਸੱਤ ਵਜਣ, ਅੱਠ ਵਜਣ, ਸੈਟਰਡੇ ਸੰਡੇ ਈਵਨ ਵਰਕਿੰਗ ਹੋ ਜਾਂਦੇ ਆ ਜਦੋਂ ਸਾਈਟ ਵਰਕ ਚਾਲੂ ਹੁੰਦਾ ਹੈ।
ਹਾਂ,
ਇਸ ਕਰਕੇ ਥੋੜਾ ਡਿਫਿਕਲਟ ਰਹਿੰਦਾ ਇਹਦੇ ਨਾਲ।
ਤੇ ਟਾਈਮ ਕਿੱਦਾਂ ਦੇ ਪਾਉਂਦੇ ਦੋਨਾਂ ਨੂੰ ਉਸ ਸਮੇਂ ਨੂੰ? ਕਿਉਂਕਿ ਦਸ ਤੋਂ ਲੈ ਕੇ ਪੰਜ ਵਜੇ ਤੱਕ ਉਹ ਜੌਬ ਹੈਗੀ ਆ, ਫਿਰ ਦੂਸਰਾ ਜਿਹੜਾ ਕਿੱਤਾ ਜਿਹਦੇ ਚ ਨਾਮ ਖੱਟਿਆ ਆ ਉਹਨੂੰ ਵੀ ਗਾਹਾਂ ਵਧਾਉਣਾ, ਟਾਈਮ ਕਿੱਦਾਂ ਕਰਦੇ ਫਿਰ, ਇਹਨੂੰ ਐਡਜਸਟ ਕਿੱਦਾਂ ਕਰਦੇ?
ਟਾਈਮ ਇਹ ਹੈ ਕਿ ਨਾਈਨ ਟੂ ਸਿਕਸ ਤਾਂ ਮੈਂ ਲੈ ਕੇ ਚੱਲਦਾ ਹਾਂ ਕਿ ਮੇਰੀ ਜੋਬ ਹੈਗੀ ਹੈ।
ਸਰਕਾਰੀ ਜੋਬ।
ਉਸ ਤੋਂ ਬਾਅਦ ਮੈਂ ਇੱਕ ਘੰਟੇ ਦੀ ਰੈਸਟ ਲੈ ਕੇ ਸੱਤ ਤੋਂ ਦਸ ਜਿਮ ਲਗਾਉਂਦਾ ਹਾਂ। ਬਾਕੀ ਬਾਈ ਚਾਂਸ ਜੇ ਮੈਂ ਲੇਟ ਹੋ ਜਾ, ਬਾਕੀ ਸਾਡੇ ਜਿਮ ਓਨਰ ਜਿਹੜੇ ਨੇ, ਜਿੱਥੇ ਮੈਂ ਜੁਆਇਨ ਦੋ ਹਜ਼ਾਰ ਤੇਰਾਂ ਤੋਂ ਇੱਕੋ ਜਿਮ 'ਚ ਲੱਗਾ ਹੋਇਆ, ਓਨਰ ਵਧੀਆ ਨੇ। ਟਾਈਮ ਜੇ ਅਗਰ ਮੈਂ ਲੇਟ ਹੋ ਜਾਂ ਤਾਂ ਜਿਮ ਓਪਨ ਰਹਿੰਦਾ ਹੈ, ਭਾਵੇਂ ਗਿਆਰਾਂ ਵਜੇ, ਬਾਰਾਂ ਵਜੇ। ਬਾਕੀ ਸੈਟਰਡੇ ਸੰਡੇ, ਅਗਰ ਸੰਡੇ ਵੀ ਜਿਮ ਬੰਦ ਹੁੰਦਾ ਹੈ, ਉਹ ਵੀ ਅਗਰ ਮੇਰਾ ਕੋਈ ਦਿਨ ਮਿਸ ਹੋ ਜਾਏ ਤਾਂ ਸੰਡੇ ਮੈਂ ਸੰਡੇ ਜਾ ਕੇ ਕਰਦਾ ਹਾਂ।
ਯਾਨੀ ਕੋਸ਼ਿਸ਼ ਕਰਦੇ ਹੋ ਵੀ ਕੋਈ ਅ, ਸਮਾਂ ਮਿਸ ਨਾ ਹੋਵੇ, ਵਰਜਿਸ਼ ਕਰਨੀ ਹੀ ਕਰਨੀ ਹੈ।
ਹਾਂਜੀ ਹਾਂਜੀ ਉਹ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਆਪਣੀ ਰੈਗੂਲਰਿਟੀ ਜਿਹੜੀ, ਡਿਸਪਲਿਨ ਜਿਹੜਾ ਹੈ।
ਡਾਈਟ ਦੀ ਗੱਲ ਕਰਾਂ, ਅੱਜ ਕੱਲ ਮੁੰਡੇ ਕਾਫੀ ਨੌਜਵਾਨ ਜਿਹੜੇ ਹੈਗੇ ਇਸ ਕਿੱਤੇ ਚ ਆਉਣ ਡਏ ਆ, ਪਾਵਰ ਲਿਫਟਿੰਗ ਵੀ ਕਰਦੇ ਆ, weight lifting ਵੀ ਕਰਦੇ ਆ। ਕੋਈ ਡਾਈਟ, ਕੋਈ ਪਾਰਟਿਕੂਲਰ ਇੱਕ ਡਾਈਟ ਹੁੰਦੀ ਆ ਕੋਈ ਖਾਸ ਆਉਣ ਵਾਲੀ ਪੀੜ੍ਹੀ ਨੂੰ, ਜਿਹੜੇ ਅੱਜ ਕੱਲ ਮੁੰਡੇ, ਖਾਸ ਕਰਕੇ ਮੈਂ ਗੱਲ ਕਰਾਂ, ਨਸ਼ੇ ਵੱਲ ਨੂੰ ਤੁਰੇ ਜਾਂਦੇ ਆ, ਅ, ਜਾਂ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ, ਪੰਜਾਬ ਸਰਕਾਰ ਰੰਗਲਾ ਪੰਜਾਬ ਲਿਆਉਣ ਦੀ ਗੱਲ ਕਰ ਰਹੀ ਆ ਔਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਕਾਮਯਾਬ ਵੀ ਰਹੀ ਆ, ਤੇ ਉਹਨਾਂ ਮੁੰਡਿਆਂ ਨੂੰ ਕੀ ਸਲਾਹ ਸੁਨਾ ਦੇਣਾ ਚਾਹੁੰਦੇ ਹੋ ਜਿਹੜੇ ਮੁੰਡੇ ਇਸ ਕਿੱਤੇ ਨੂੰ ਜੁੜਦੇ ਅ, ਜੁੜਨ ਜਾ ਰਹੇ ਨੇ, ਤੇ ਖਾਸ ਕਰਕੇ ਡਾਈਟ ਕਿਹੜੀ ਉਹ ਅ, ਰੱਖਣ, ਕਿਉਂਕਿ ਡਾਈਟ ਵੀ ਕਾਫੀ ਮਹਿੰਗੀ ਹੈਗੀ ਹੈ?
ਹਾਂ, ਡਾਈਟ ਬਹੁਤ ਮਤਲਬ ਮੇਨ ਕ੍ਰੂਸ਼ੀਅਲ ਆਪਣਾ ਰੋਲ ਪਲੇ ਕਰਦੀ ਹੈ।
ਹੂੰ।
ਡਾਈਟ ਦਾ ਇਹ ਹੈ ਕਿ ਅਗਰ ਤੇ ਬੰਦਾ ਨਾਨ ਵੈਜ ਹੈ, ਫਿਰ ਤਾਂ ਕੋਈ ਇੰਨਾ ਔਖਾ ਨਹੀਂ ਹੁੰਦਾ, ਕਿਉਂਕਿ ਮੇਨਲੀ ਆਪਾਂ ਨੇ ਕਰਨਾ ਕੀ ਹੁੰਦਾ ਹੈ, ਕਾਰਬਸ, ਫੈਟ, ਪ੍ਰੋਟੀਨ, ਇਹ ਤਿੰਨ ਪੂਰੇ ਕਰਨੇ ਹੁੰਦੇ ਆ। ਜਿੱਦਾਂ ਆਪਣਾ ਕੋਚ ਹੈ, ਜੋ ਵੀ ਨਿਊਟ੍ਰੀਸ਼ਨ ਆਪਣਾ ਡਾਈਟ ਬਣਾ ਕੇ ਦੇਗਾ ਤੁਹਾਡੇ weight ਦੇ ਅਕੋਰਡਿੰਗ, ਤੁਹਾਡੀ ਬੋਡੀ ਦੀ ਨੀਡ ਦੇ ਅਕੋਰਡਿੰਗ।
ਕਿਉਂਕਿ ਜਿੱਥੇ ਜਿੱਥੇ ਤੱਕ ਮੈਂ ਜਾਣਦਾ, ਸਾਡੇ ਜਲੰਧਰ ਤੋਂ ਹੀ ਬਿਲੋਂਗ ਕਰਦੇ ਨੇ ਘੁੰਮਣ ਸਾਹਿਬ, ਔਰ ਇੱਕੋ ਇੱਕ ਸ਼ਖਸ ਉਹ ਹਿੰਦੁਸਤਾਨ ਦੇ ਨਹੀਂ, ਪੂਰੇ ਵਰਲਡ ਦੇ ਇਦਾਂ ਦੇ ਬੰਦੇ ਹੈਗੇ ਜਿਹੜੇ ਸ਼ਾਕਾਹਾਰੀ ਅ, ਪਹਿਲਵਾਨ ਹੈਗੇ ਨੇ।
ਹਾਂਜੀ, ਪਿਓਰ ਵੈਜ ਨੇ ਉਹ ਵੀ।
ਹਾਂ।
ਅ, ਮੈਂ ਵੀ ਵੈਜੀਟੇਰੀਅਨ ਆ ਤੇ ਵੈਜ ਚ ਬਸ ਇਹ ਹੁੰਦਾ ਕਿ ਪ੍ਰੋਟੀਨ ਕੁਆਂਟੀਟੀ ਪੂਰੀ ਕਰਨੀ ਬਹੁਤ ਔਖੀ ਹੈ ਉਹਦੇ ਕਰਕੇ।
ਉਹਨਾਂ ਨੇ ਬੌਲੀ ਬਹੁਤ ਖਾਧੀ ਆ, ਜਿਹੜੇ ਜਦੋਂ ਪਸ਼ੂ ਸੂੰਦਾ ਨਾ, ਉਹ ਜਿਹੜਾ ਪਹਿਲਾ ਦੁੱਧ ਹੁੰਦਾ, ਉਹ ਬਹੁਤ ਉਹਨਾਂ ਨੇ ਦੱਸਿਆ ਇੰਟਰਵਿਊ ਦੇ ਵਿੱਚ ਉਹਨਾਂ ਨੇ।
ਹਾਂਜੀ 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 ਤੇ ਉਹਦੇ ਲਈ ਇਹ ਹੈ ਕਿ ਸਾਨੂੰ ਫਿਰ ਪ੍ਰੋਟੀਨ ਦੇ ਸਪਲੀਮੈਂਟਸ ਲੈਣੇ ਪੈਂਦੇ ਆ, ਪਾਊਡਰ ਫਾਰਮ ਜਿਹੜੇ ਆਉਂਦੇ ਆ ਨਾ, ਉਹ ਯੂਜ਼ ਫਿਰ ਵੱਧ ਜਾਂਦਾ ਹੈ।
ਹਾਂ।
ਜਿਹੜਾ ਨਾਨ ਵੈਜੀਟੇਰੀਅਨ ਹੁੰਦਾ, ਉਹਨਾਂ ਨੂੰ ਪ੍ਰੋਟੀਨ ਸਪਲੀਮੈਂਟ ਦੀ ਇੰਨੀ ਖਾਸ ਲੋੜ ਪੈਂਦੀ ਨਹੀਂ ਹੈ। ਮਤਲਬ ਨਾਰਮਲ ਇੱਕ ਸਕੂਪ ਜਿਹੜਾ ਉਹਦਾ ਹੁੰਦਾ, ਲੈ ਕੇ ਬੰਦਾ ਹੋ ਜਾਂਦਾ ਪੂਰਾ ਪ੍ਰੋਟੀਨ। ਸਾਡੇ ਪ੍ਰੋਟੀਨ ਕੁਆਂਟੀਟੀ ਘੱਟ ਜਾਂਦੀ ਹੈ, ਉਨੀ ਨਹੀਂ ਹੁੰਦੀ। ਸੀਡਸ ਹੁੰਦੇ ਆ ਆਪਣੇ, ਸੋਇਆ ਹੁੰਦੇ ਆ, ਤੇ ਪਰ ਉਨੀ ਨਹੀਂ ਹੁੰਦੀ ਜਿੰਨੀ ਨਾਨ ਵੈਜੀਟੇਰੀਅਨ ਕਰ ਸਕਦਾ ਹੈ। ਉਹਦੇ ਲਈ ਆਪਾਂ ਸਪਲੀਮੈਂਟ ਯੂਜ਼ ਕਰ ਸਕਦੇ ਹਾਂ, ਇੰਨਾ ਕੋਈ ਲੋਕ ਕੰਮ ਨਹੀਂ ਹੈਗਾ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਮੋਹਿਤ ਦੁੱਗ, ਜਿਨ੍ਹਾਂ ਨੇ ਅਮਰੀਕਾ ਵਿੱਚ ਵੀ, ਇੰਗਲੈਂਡ ਵਿੱਚ ਵੀ ਦੁੱਗ ਦੁੱਗ ਕਰਾਈ ਆ ਤੇ ਹੁਣ ਹੋਰ ਗਾਹਾਂ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਕਹਿੰਦੇ ਵੀ ਹਰੇਕ ਕੰਟਰੀ ਦੇ ਵਿੱਚੋਂ ਜਿੱਤ ਕੇ ਆਉਣਾ, ਚਾਹੇ ਉਹ ਗੋਲਡ ਮੈਡਲ ਹੋਵੇ, ਚਾਹੇ ਉਹ ਸਿਲਵਰ ਮੈਡਲ ਹੋਵੇ, ਤੇ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਵਿੱਚ ਜੇਈ ਲੱਗੇ ਹੋਏ ਨੇ ਔਰ ਆਪਣੀਆਂ ਸੇਵਾਵਾਂ ਲੋਕਾਂ ਤੱਕ ਵੀ ਪਹੁੰਚਾ ਰਹੇ ਨੇ ਤੇ ਨਾਲ ਦੀ ਨਾਲ ਆਪਣਾ ਕਿੱਤਾ ਜਿਹੜਾ ਹੈਗਾ weight lifting ਦਾ, ਉਹਨੂੰ ਵੀ ਗਾਂਹ ਵਧਾ ਰਹੇ ਨੇ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ dainiksavera ਟੀਵੀ। ਮੈਨੂੰ ਸੁਰਿੰਦਰ ਕੰਬੋਜ ਨੂੰ ਤੇ ਮੇਰੇ ਕੈਮਰਾਮੈਨ ਸਾਥੀ ਸੁਖਵਿੰਦਰ ਨੂੰ ਦਿਓ ਇਜਾਜ਼ਤ। ਧੰਨਵਾਦ।